Peera Fakira Di Nagri channel ਤੇ ਅੱਜ ਇੱਕ ਬੜਾ ਬਾਕਮਾਲ ਵਸ਼ੀਕਰਨ ਦਾ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਵਸ਼ੀਕਰਨ ਦਾ ਮੰਤਰ ਸਿਰਫ ਦੋ ਲਫ਼ਜ਼ਾਂ ਦਾ ਮੰਤਰ ਹੈ, ਲੇਕਿਨ ਇਹ ਮੰਤਰ ਬਹੁਤ ਛੋਟਾ ਹੈ, ਪਰ ਇਹਦੀ ਤਾਕਤ ਬਹੁਤ ਵੱਡੀ ਹੈ। ਇੱਕ ਬਹੁਤ ਵੱਡਾ ਪਾਵਰਫੁੱਲ ਵਸ਼ੀਕਰਨ ਦਾ ਮੰਤਰ ਹੈ ਜਿਸ ਨੂੰ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਬਹੁਤ ਜ਼ਿਆਦਾ ਖਰਚ ਖੇਚਲ ਕਰਨੇ ਦੀ ਜ਼ਰੂਰਤ ਨਹੀਂ। ਇਹਦੇ ਲਈ ਆਪਾਂ ਨੂੰ ਸਿਰਫ ਸ਼ਨੀਵਾਰ ਦੀ ਸ਼ਨੀਵਾਰ ਹੀ ਜਾਪ ਇਹਦਾ ਕਰਨਾ ਹੈ। ਸ਼ਨੀਵਾਰ ਦੀ ਸ਼ਨੀਵਾਰ ਜਾਪ ਕਰਨਾ ਔਰ ਤਕਰੀਬਨ ਰਾਤ ਦੇ ਦਸ ਵਜੇ ਤੋਂ ਬਾਅਦ ਇਹਦਾ ਜਾਪ ਹੋਣਾ ਚਾਹੀਦਾ ਹੈ। ਲੇਕਿਨ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਹੋਣਾ ਚਾਹੀਦਾ ਜਿਸ ਕਮਰੇ ਦੇ ਵਿੱਚ ਤੁਸੀਂ ਬੈਠ ਕੇ ਜਾਪ ਕਰਨਾ, ਕਿਉਂਕਿ ਇਸ ਮੰਤਰ ਦੇ ਜਾਪ ਨੂੰ ਆਪਾਂ ਘਰ ਵਿੱਚ ਬੈਠ ਕੇ ਵੀ ਕਰ ਸਕਦੇ ਹਾਂ। ਜਾਪ ਕਿਸੇ ਵੀ ਕਮਰੇ ਦੇ ਵਿੱਚ ਬੈਠ ਕੇ ਆਪਾਂ ਕਰ ਸਕਦੇ, ਪਰ ਉਹਦੇ ਵਿੱਚ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਹੋਣਾ ਚਾਹੀਦਾ। ਸਫਾਈ ਦਾ, ਸਾਫ਼ ਪਾਕ ਰਹਿਣ ਦਾ ਬਿਲਕੁਲ ਧਿਆਨ ਰੱਖਣਾ ਹੋਏਗਾ ਤੇ ਨਾਲ ਦੀ ਨਾਲ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ। ਰੋਜ਼ਾਨਾ ਜਾਪ ਇਹਦਾ ਕਰਨਾ ਕੋਈ ਨਹੀਂ। ਸ਼ਨੀਵਾਰ ਦੀ ਸ਼ਨੀਵਾਰ, ਗਿਆਰਾਂ ਸ਼ਨੀਵਾਰ ਤੁਸਾਂ ਨੇ ਇਸ ਮੰਤਰ ਦਾ ਜਾਪ ਕਰਨਾ ਹੈ। ਲੇਕਿਨ ਇੱਕ ਸੌ ਇੱਕ ਮਣਕੇ ਦੀ ਮਾਲਾ ਤੇ ਇੱਕ ਸੌ ਇੱਕ ਵਾਰ ਰੋਜ਼ਾਨਾ ਜਾਪ ਕਰਨਾ ਹੈ। ਤੁਹਾਡੇ ਬੈਠਣ ਦੇ ਲਈ ਆਸਣ ਸਫੇਦ ਚਿੱਟੇ ਰੰਗ ਦਾ, ਤੁਹਾਡੇ ਆਪਣੇ ਵਸਤਰ ਵੀ ਸਫੇਦ ਚਿੱਟੇ ਰੰਗ ਦੇ ਹੋਣੇ ਚਾਹੀਦੇ ਆ। ਅਗਰਬੱਤੀ ਧੂਪ ਲਾ ਕੇ, ਕੋਲ ਪਾਣੀ ਦਾ ਜਲ ਦਾ ਲੋਟਾ ਰੱਖ ਕੇ, ਜਲ ਦਾ ਗਲਾਸ ਰੱਖ ਕੇ ਕਰ ਸਕਦੇ ਹਾਂ। ਹੋਰ ਇਹਦੇ ਵਿੱਚ ਕੋਈ ਜ਼ਿਆਦਾ ਖਰਚ ਖੇਚਲ ਬਿਲਕੁਲ ਹੈ ਨਹੀਂ ਗਾ, ਲੇਕਿਨ ਇਹਦੇ ਨਾਲ ਬਹੁਤ ਵੱਡੇ ਵੱਡੇ ਵਸ਼ੀਕਰਨ ਹੋ ਸਕਦੇ ਨੇ ਜੇਕਰ ਤੁਸੀਂ ਨੇਕ ਨੀਤੀ ਦੇ ਨਾਲ ਦੱਸੀ ਹੋਈ ਵਿਧੀ ਦੇ ਅਨੁਸਾਰ ਇਹਦਾ ਜਾਪ ਕਰ ਲਿਆ ਤਾਂ ਭਾਈ ਤੁਹਾਨੂੰ ਲਾਭ ਇਹਦਾ ਬਹੁਤ ਹੋਵੇਗਾ, ਬੜਾ ਫਾਇਦਾ ਦੇਵੇਗਾ। ਸ਼ਨੀਵਾਰ ਦੀ ਸ਼ਨੀਵਾਰ, ਗਿਆਰਾਂ ਸ਼ਨੀਵਾਰ ਲਗਾਤਾਰ ਸ਼ਨੀਵਾਰ ਦੀ ਸ਼ਨੀਵਾਰ ਇੱਕ ਸੌ ਇੱਕ ਵਾਰੀ, ਇੱਕ ਜਾਣੀ ਕਿ ਇੱਕ ਸੌ ਇੱਕ ਮਣਕੇ ਦੀ ਮਾਲਾ ਤੇ ਇਹਦਾ ਜਾਪ ਕਰਨਾ ਹੈ। ਸ਼ਨੀਵਾਰ ਦੀ ਸ਼ਨੀਵਾਰ, ਗਿਆਰਾਂ ਸ਼ਨੀਵਾਰ ਕਰਦਿਆਂ ਕਰਦਿਆਂ ਹੀ ਇਹ ਤੁਹਾਡਾ ਜੋ ਕਿ ਮੰਤਰ ਹੈ ਇਹ ਸਿੱਧ ਹੋ ਜਾਵੇਗਾ, ਫਿਰ ਤੁਸੀਂ ਇਹਨੂੰ ਚਲਾ ਸਕਦੇ ਆ। ਚਲਾਉਣ ਤੋਂ ਬਾਅਦ ਜਿੱਦਾਂ ਜਿੱਦਾਂ ਇਹ ਕੰਮ ਕਰੇਗਾ, ਫਿਰ ਵੀ ਕਦੀ ਕਦੀ ਕਿਤੇ ਕਿਤੇ ਸ਼ਨੀਵਾਰ ਨੂੰ ਇਹਦਾ ਜਾਪ ਕਰਦੇ ਰਹਿਣਾ ਹੈ। ਸੋ ਦੋਸਤੋ, ਉਹ ਹੁਣ ਮੰਤਰ ਵੱਲ ਚੱਲਦੇ ਹਾਂ ਕਿ ਜੋ ਬਿਲਕੁਲ ਬਹੁਤ ਛੋਟਾ ਜਿਹਾ ਮੰਤਰ ਹੈ, ਜੋ ਕਿ ਬੜਾ ਤਾਕਤਵਰ ਪਾਵਰਫੁਲ ਇਹ ਮੰਤਰ ਹੈ। ਸੋ ਦੋਸਤੋ, ਇਸ ਮੰਤਰ ਨੂੰ ਬਿਲਕੁਲ ਛੋਟਾ, ਜਲਦੀ ਯਾਦ ਹੋ ਜਾਵੇਗਾ। ਚੰਗੀ ਤਰ੍ਹਾਂ ਕੰਠ ਕਰਕੇ, ਚੰਗੀ ਤਰ੍ਹਾਂ ਯਾਦ ਕਰਕੇ ਹੀ ਫੇਰ ਹੀ ਇਹਦਾ ਜਾਪ ਤੁਸੀਂ ਸ਼ੁਰੂ ਕਰਨਾ ਹੈ। ਸੋ ਦੋਸਤੋ, ਹੁਣ ਆਪਾਂ ਉਸ ਮੰਤਰ ਵੱਲ ਚੱਲਦੇ ਹਾਂ। ਉਹ ਮੰਤਰ ਜੋ ਕਿ ਇਸ ਤਰ੍ਹਾਂ ਹੈ। ਸੋ ਦੋਸਤੋ, ਮੰਤਰ ਇਸ ਤਰ੍ਹਾਂ ਹੈ, ਇਹ ਹੈ ਯਾ ਰਹਿਮਾਨੋ ਯਾ ਰਹਿਮੀਨੋ, ਯਾ ਰਹਿਮਾਨੋ ਯਾ ਰਹਿਮੀਨਾ, ਯਾ ਰਹਿਮਾਨੋ ਯਾ ਰਹਿਮੀਨੋ, ਯਾ ਰਹਿਮਾਨੋ ਯਾ ਰਹਿਮੀਨੋ। ਇਹ ਮੰਤਰ ਹੈ ਦੋਸਤੋ। ਇਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਕੇ ਤੁਸਾਂ ਨੇ ਇਹਦਾ ਜਾਪ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।